我的归。 ਮਾਤਮ ਦੇ ਦਰਬਾਰ ਤੇ ਤਾਂ ਹਮੇਸ਼ਾ ਇਹ ਲਿਵ ਲੱਗੀ ਰਹਿੰਦੀ ਆ ਔਰ ਹਮੇਸ਼ਾ ਆਣਾ ਜਾਣਾ ਰਹਿੰਦਾ ਹੈ ਗੁਰੂ ਮਹਾਰਾਜ ਆਪ ਬੁਲਾਉਂਦੇ ਨੇ ਸਾਡੀ ਤਾਂ ਕੋਈ ਔਕਾਤ ਨਹੀਂ ਹੈਗੀ ਕਿ ਅਸੀਂ ਆ ਸਕੀਏ ਉਹ ਮਹਾਰਾਜ ਆਪ ਬੁਲਾਉਂਦੇ ਆ ਕਿਰਪਾ ਕਰਦੇ ਆ ਤਾਂ ਹੀ ਆਉਣਾ ਹੁੰਦਾ ਆ ਸਰਦੂਲ ਜੀ ਦੇ ਨਾਲ ਵੀ ਬਹੁਤ ਵਾਰੀ ਜੋ ਬੱਚੇ ਛੋਟੇ ਹੁੰਦੇ ਸੀ ਉਹ ਤੋਂ ਵੀ ਬਹੁਤ ਵਾਰੀ ਆਏ ਆ ਤੇ ਹੁਣ ਅੱਜ ਮੈਂ ਇਸ ਕਰਕੇ ਆਈਆਂ ਮਹਾਰਾਜ ਤੋਂ ਆਸ਼ੀਰਵਾਦ ਲੈਣ ਆਇਆ ਸਤਪੁਰਾਂ ਤੋਂ ਸਾਰੰਗ ਸਿਕੰਦਰ ਤੇ ਅਲਾਪ ਸਿਕੰਦਰ ਦੇ ਗਾਣੇ ਕਾਫੀ ਹੁਣ ਆ ਰਹੇ ਨੇ ਕੈਸਟਾਂ ਉਹ ਵੀ ਰਿਲੀਜ਼ ਹੋ ਰਹੀਆਂ ਨੇ ਤੇ ਉਹਨਾਂ ਵਾਸਤੇ ਅਸ਼ੀਰਵਾਦ ਲੈਣ ਆਏ ਆ ਕਾਕੇ ਗੁਰੂ ਮਹਾਰਾਜ ਕਿਰਪਾ ਕਰਨ ਬੱਚਿਆਂ ਦੇ ਸਿਰ ਤੇ ਹੱਥ ਰੱਖਣ ਮਿਹਰ ਭਰਿਆ ਕਾਮਯਾਬੀਆਂ ਦੇਣ ਸਤਿਗੁਰ ਤੇ ਆਪਣੀ ਜਰਨੀ ਸ਼ੁਰੂ ਕਰਨ ਲੱਗੇ ਨੇ 뮤직 ਦੀ ਸੋ ਇਸ ਕਰਕੇ ਵੀ ਬੱਚਾ ਨੂੰ ਨਾਲ ਲੈ ਕੇ ਪਰਿਵਾਰ ਸਵੇਤਾ ਜਾਏ ਉਸਕੇ ਵਿੱਚ ਤਾਂ ਹੁੰਦਾ ਜੀ ਇੱਥੇ ਆ ਬਹੁਤ ਸਕੂਨ ਮਿਲਦਾ ਜੀ ਅਸਲੀ ਸេចក្តੇਸ਼ਾ ਬੱਧ ਹੈ ਨਹੀਂ ਬਿਆਨ ਨਹੀਂ ਕਰ ਸਕਦੇ ਕਿਉਂਕਿ ਗੁਰੂ ਦੇ ਚਰਨਾਂ ਦੇ ਵਿੱਚ ਅਸਲ ਤਾਂ ਜਗ੍ਹਾ ਇਹੀ ਆ ਬਾਕੀ ਦਾ ਸਾਰਾ ਕੁਝ ਆਣਾ ਜਾਣਾ ਹੈ ਜ਼ਿੰਦਗੀ ਜਿਹੜੀ ਆ माया जा जाल है ते आना जाना सारी चीजें ले पर कुछ भी हमेशा स्थाई नहीं स्थाई जो है जो सदा रहने वाला वो सिर्फ परमात्मा ਦਾ ਨਾਮ ਉਹ ਸਤਗੁਰ ਸੱਚੇ ਪਾਸ਼ਾ ਜਿਹੜੇ ਉਹ सदा रहने वालेले जो सदा रहने वाला है मोहब्बत ਉਹਦੇ ਨਾਲ ਕਰਨੀ ਚਾਹੀਦੀ ਹੈ चाहत ਉਹਦੀ ਰੱਖਣੀ ਚਾਹੀਦੀ ਹੈ ਜੋ सदा रहने वाला है जिने ਆ ਕੇ ਖਤਮ ਹੋ ਜਾਣਾ ਹੈ ਚਲੇ ਹੀ ਜਾਣਾ ਉਹਦੇ ਨਾਲ ਕਿਸ ਚੀਜ਼ ਦੀ ਮੁਹੱਬਤ ਹੈ ਨਾ ਮੁਹੱਬਤ ਉਹਦੇ ਨਾਲ ਕਰੋ ਜੋ ਸਦਾ ਰਹਿਣ ਵਾਲਾ ਹੈ ਲੋਕ ਸਮਾਚ ਚੋਣਵੀਆਂ ਤੇ ਬਹੁਤ ਸਾਰੇ ਕਲਾਕਾਰ ਵੀ ਮੈਦਾਨ ਵਿੱਚ ਉੱਤਰੇ ਆ ਕੀ ਕਹਿਣਾ ਚਾਹੁੰਦੇ ਹੋ ਨਾ ਲਈ ਜੀ ਮੈਨੂੰ ਰਾਜਨੀਤੀ ਬਾਰੇ ਨਾ ਤਾਂ ਕੁਝ ਪਤਾ ਹੈ ਨਾ ਨਾ ਮੈਨੂੰ ਇਹਦਾ ਚੀਜ਼ਾਂ ਵਾਲਾ ਮੇਰਾ ਧਿਆਨ ਹੈ ਮੇਰਾ ਸਾਡੀ ਹੈਗੀ ਆ ਮਿਊਜ਼ਿਕ ਦੇ ਨਾਲ ਅਸੀਂ ਲੋਕਾਂ ਨੂੰ ਤ੍ਰਿਪਤ ਕਰਦੇ ਆਂ ਔਰ ਬਾਕੀ ਜਿਹੜੀ ਮੇਰੀ ਆਪਣੀ ਜਰਨੀ ਆ ਜੋ ਮੇਰਾ ਪਰਸਨਲ ਜੋ ਹੈਗਾ ਮੈਨੂੰ ਤਈ ਹੁੰਦਾ ਕਿ ਮੈਂ ਸਪਿਰਚੁਅਲ ਆ ਬਹੁਤ ਜ਼ਿਆਦਾ ਮੈਂ ਵਸੇਦਿਆਂ ਦਾ ਕਿ ਧਿਆਨ ਕਰੋ ਪਾਠ ਪੂਜਾ ਕਰੋ ਆਖਰ ਜਿਹੜਾ ਹੈਗਾ ਇਥੋਂ ਜਾਣਾ ਹੈ ਜਦੋਂ ਇਹੀ ਚੀਜ਼ਾਂ ਕੰਮ ਆਉਣੀਆਂ ਨੇ ਸਾਡੇ ਸਾਰੇ ਪਰਿਵਾਰ ਤੇ ਗਾਇਕ ਜਿਹੜੀਆਂ ਲੋਕ ਇਥੇ ਉਹ ਗਾਇਬ ਹੁੰਦੀ ਜਾ ਰਹੀ ਹੈ ਅੱਜ ਦੇ ਸਮੇਂ ਦੇ ਵਿੱਚ ਕੀ ਕੰਮ ਕਰਨਾ ਹੈ ਹਾਂਜੀ ਜਿਹੜੀਆਂ ਆਪਣੀਆਂ ਵਿਰਾਸਤ ਦੀਆਂ ਚੀਜ਼ਾਂ ਅਲੋਪ ਹੋ ਰਹੀਆਂ ਨੇ ਸਾਨੂੰ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ ਕਿਉਂਕਿ ਜੋ ਸਾਡਾ ਵਿਰਸਾ ਹੈ ਸਾਡਾ ਕਲਚਰ ਆ ਸਾਡੀ ਜਿਹੜੀ ਪੰਜਾਬੀਅਤ ਆ ਸੀ ਪੂਰੀ ਦੁਨੀਆ ਦੇ ਵਿੱਚ ਮੰਨੇ ਜਾਂਦੇ ਆ ਪੰਜਾਬੀ ਉਹ ਸਾਡੇ ਵਿਰਸੇ ਕਰਕੇ ਸਾਡੀਆਂ ਜਿਹੜੀਆਂ ਲੋਕ ਕਲਾਵਾਂ ਨੇ ਸਾਡਾ ਕਲਚਰ ਆ ਉਨਾ ਕਰਕੇ ਅਸੀਂ ਸਾਰੀ ਦੁਨੀਆ ਦੇ ਵਿੱਚ ਸਾਡੀ ਧਾਕ ਆ ਪੰਜਾਬੀਆਂ ਦੀ ਸੋ ਮੈਂ ਜਿੱਥੇ-ਜਿੱਥੇ ਵੀ ਦੇਸ਼ ਵਿਦੇਸ਼ਾਂ ਦੇ ਵਿੱਚ ਸਾਡੇ ਪੰਜਾਬੀ ਪਰਿਵਾਰ ਬੈਠੇ ਨੇ ਹਿੰਦੁਸਤਾਨੀ ਬੈਠੇ ਨੇ ਮੈਂ ਉਹਨਾਂ ਨੂੰ ਇਹੀ ਬੇਨਤੀ ਕਰਾਂਗੀ ਕਿ ਆਪਣੇ ਮੂਲ ਨਾਲੋਂ ਆਪਣੀ ਜੜ੍ਹ ਨਾਲੋਂ ਕਦੇ ਵੀ ਨਾ ਟੁੱਟੋ ਜਦੋਂ ਦਰਖਤ ਜੜ੍ਹ ਨਾਲੋਂ ਟੁੱਟ ਜਾਂਦਾ ਫਿਰ ਉਹ ਉਹਨੂੰ ਕੋਈ ਵੀ ਹਨੇਰੀ ਕਦੇ ਵੀ ਉਖਾੜ ਕੇ गिरा ਸਕਦੀ ਆ ਜੇ ਤੁਸੀਂ ਜੜਾਂ ਮਜ਼ਬੂਤ ਹੋਣ ਗਿਆ ਢੂੰਗੀਆਂ ਹੋਣ ਗਿਆ ਫਿਰ ਜਿੱਦੇ ਮਰਜੀ ਤੂਫਾਨ ਆ ਜਾਣਾ ਫਿਰ ਸਾਨੂੰ ਕੋਈ ਗਿਰਾ ਨਹੀਂ ਸਕਦਾ ਸੋ ਜਿਹੜੀ ਪੰਜਾਬੀਆਂ ਦੀ ਸਾਡੇ ਵਿਰਸੇ ਦੀ ਇੱਕ ਜੜਾ ਹੈਗੀ ਉਹਨੂੰ ਮਜ਼ਬੂਤ ਰੱਖੋ ਆਪਣੀ ਜਨਰੇਸ਼ਨ ਨੂੰ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਬਾਰੇ ਦੱਸੋ ਆਪਣੇ ਗੁਰੂਆਂ ਬਾਰੇ ਦੱਸੋ ਸਾਡਾ ਇਤਿਹਾਸ ਕੀ ਆ ਪੰਜਾਬੀਆਂ ਦਾ ਸਾਡਾ ਇਤਿਹਾਸ ਅਸੀਂ ਪੰਜਾਬੀ ਕਿਉਂ ਟੀਕੇ ਹੋਏ ਅੱਜ ਤੱਕ ਵੀ ਸਾਡੇ ਤੈਨੀਆਂ ਮਾਰਾ ਪਈਆਂ ਨੇ ਐਨੇ ਸਾਨੂੰ ਕਿੰਨਾ ਕੁਛ ਝੱਲਿਆ ਪੰਜਾਬੀਆਂ ਨੇ ਸਾਡੇ ਪੰਜਾਬ ਵਾਲਿਆਂ ਨੇ ਸੋ ਅੱਜ ਵੀ ਕਾਇਮ ਕਿਉਂ ਸਾਡੀਆਂ ਸਰਦਾਰੀਆਂ ਕਿਉਂਕਿ ਅਸੀਂ ਜੜ੍ਹਾਂ ਦੇ ਨਾਲ ਜੁੜੇ ਹੋਇਆ ਸਾਨੂੰ ਗੁਰੂਆਂ ਦੇ ਥਾਪੜੇ ਆ ਸੋ ਆਪਣੇ ਬੱਚਿਆਂ ਨੂੰ ਵੀ ਇਹ ਚੀਜ਼ਾਂ ਦੱਸਿਆ ਕਰੋ ਵੀ ਅਗਰ ਜ਼ਿੰਦਗੀ ਦੇ ਵਿੱਚ ਉੱਚੇ ਹੋ ਕੇ ਜੀਣਾ ਹੈ ਪੂਰੀ ਦੁਨੀਆ ਦੇ ਵਿੱਚ ਚੜ੍ਹਦੀ ਕਲਾ 'ਚ ਰਹਿਣਾ ਹੈ ਤਾਂ ਆਪਣੇ ਵਿਰਸੇ ਨਾਲ ਆਪਣੇ ਇਤਿਹਾਸ ਨਾਲ ਜੁੜੇ ਰਹਿਣਾ ਹੈ ਸਰ ਸਭ ਤੋਂ ਪਹਿਲੀ ਗੱਲ ਤਾਂ ਇਸ ਧਰਤੀ ਤੇ ਆਉਣਾ ਗੁਰੂਆਂ ਦੀ ਧਰਤੀ ਤੇ ਆਉਣਾ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਹੋ ਸਕਦਾ ਸੋ ਗੁਰੂ ਮਹਾਰਾਜ ਜੀ ਇਹ ਬਹੁਤ ਵੱਡੀ ਉਹਨਾਂ ਦੀ ਸਾਡੇ ਤੇ ਬਖਸ਼ਿਸ਼ ਹੈ ਕਿ ਉਹਨਾਂ ਨੇ ਸਮਰਣੀ ਹਿੰਮਤ ਬਖਸ਼ੀ ਬਲ ਬਖਸ਼ਿਆ ਕੀ ਦਰਬਾਰ ਆ ਕੇ ਉਹਨਾਂ ਦੀ ਇਜਾਜ਼ਤ ਦੇ ਨਾਲ ਉਹਨਾਂ ਦੀ ਹਾਜ਼ਰੀ ਪਨ ਸਕੀ ਔਰ ਉਹਨਾਂ ਤੋਂ ਅਸ਼ੀਰਵਾਦ ਪ੍ਰਾਪਤ ਕਰਕੇ ਜਾਈਏ ਜੋ ਅੱਗੇ ਜਰਨੀ ਸ਼ੁਰੂ ਹੋ ਰਹੀ ਹੈ 뮤직 ਦੀ ਕਿਉਂਕਿ ਬਹੁਤ ਸਾਰੇ ਪਿਆਰ ਕਰਨ ਵਾਲਿਆਂ ਦੀਆਂ ਉਮੀਦਾਂ ਜੁੜੀਆਂ ਹੋਈਆਂ ਨੇ ਜੀ ਪਰਿਵਾਰ ਨਾਲ ਸਾਰੇ ਚਾਹੁੰਦੇ ਆ ਕਿ ਸਰਦੂਲ ਸਾਹਿਬ ਦਾ ਕੋਈ ਨਾ ਕੋਈ ਕੰਨਾ ਉਹਨਾਂ ਨੂੰ ਦੇਖਣ ਦਾ ਦੁਆਰਾ ਮਿਲੇ ਔਰ ਸਾਡੀ ਬਹੁਤ ਜ਼ੋਰ ਕੋਸ਼ਿਸ਼ ਹੈ ਦੋਨਾਂ ਭਰਾਵਾਂ ਦੀ ਕਿ ਸਾਡੇ ਵਿੱਚੋਂ ਪੂਰਾ ਤਾਂ ਖੈਰ ਨਹੀਂ ਉਹ ਚੀਜ਼ ਓਸੀ ਹੋ ਸਕਦੀ ਕਿਉਂਕਿ ਉਹ ਇੱਕੋ ਹੀ ਸੀਗੇ ਉਹਨਾਂ ਵਰਗਾ ਨਾ ਪਹਿਲਾਂ ਕੋਈ ਸੀਗਾ ਉਹਨਾਂ ਦੇ ਟਾਈਮ ਤੇ ਵੀ ਕੋਈ ਨਹੀਂ ਸੀ ਤੇ ਉਹਨਾਂ ਤੋਂ ਬਾਅਦ ਵੀ ਕੋਈ ਨਹੀਂ ਹੋ ਸਕਦਾ ਪਰ ਸਾਡੀ ਕੋਸ਼ਿਸ਼ ਇਹ ਹੈ ਜੀ ਕਿ ਉਹਨਾਂ ਦਾ ਕਣ ਕਿਤੇ ਨਾ ਕਿਤੇ ਜ਼ਰੂਰ ਨਜ਼ਰ ਆਵੇ ਔਰ ਉਹ ਚੀਜ਼ ਮਮਕਨ ਨਹੀਂ ਹੈ ਗੁਰੂ ਮਹਾਰਾਜ ਦੀ ਥਾਪੜੇ ਤੋਂ ਬਿਨਾ ਸੋ ਉਹਨਾਂ ਦਾ ਅਸ਼ੀਰਵਾਦ ਪ੍ਰਾਪਤ ਕਰਨਾ ਹੈ ਅਰਦਾਸ ਕਰਨਾ ਹੈ ਮਹਾਰਾਜ ਦੇ ਚਰਨਾਂ 'ਚ ਕੀ ਮਹਾਰਾਜ ਜੀ ਇਸ ਸਫਰ ਨੂੰ ਤੁਸੀਂ ਭਾਗ ਲਾਓ ਇਸ ਸਫਰ ਨੂੰ ਸੁਹੰਡਣਾ ਕਰੋ ਇਸ ਸਫਰ ਦੇ ਵਿੱਚ ਸਾਨੂੰ ਬਲ ਬਖਸ਼ੋ ਅੱਗੇ ਅਸੀਂ ਸੱਚੀ ਸੁੱਚੀ ਔਰ ਸਚੰਜੀ ਗਾਇਕੀ ਕਰਾਂਗੇ ਸਭ ਤੋਂ ਪਹਿਲਾਂ ਇਸ ਸ਼ਸ਼ੀਕਾਲ ਤੁਹਾਨੂੰ ਸਾਰਿਆਂ ਨੂੰ ਵੈਲਕਮ ਹੈ ਜੀ ਤੇ ਉਦਾਂ ਜੋ ਕਿ ਮਤਲਬ ਅਸ਼ੀਰਵਾਦ ਲੈਣ ਆਏ ਆਂ ਪਰ ਸੰਗਤ ਬਣ ਕੇ ਆਏ ਆਂ ਕਲਾਕਾਰ ਬਣ ਕੇ ਹਨਾ ਤੇ ਇਸ ਕਰਕੇ ਅਸੀਂ ਕਲਾਕਾਰ ਫਾਦਰ ਸਾਹਿਬ ਮम्मा ਹਮੇਸ਼ਾ ਇੱਕ ਇੱਕ ਗੱਲ ਕਹਿੰਦੇ ਹੁੰਦੇ ਕਿ ਕਲਾਕਾਰ ਆਦਮੀ ਸਟੂਡੀਓ ਜਾਂ ਸਟੇਜ ਤੇ ਹੀ ਹੁੰਦਾ ਤਾਂ ਜਦੋਂ ਤੁਸੀਂ ਸੰਗਤ 'ਚ ਜਾਂਦੇ ਹੋ ਉਦੋਂ ਸੰਗਤ ਬਣ ਕੇ ਜਾਇਆ ਕਰੋ ਹਾਂ ਤੇ ਇਸ ਕਰਕੇ ਸੰਗਤ ਬਣ ਕੇ ਆਏ ਆ ਤੇ ਸੰਗਤ ਬਣ ਕੇ ਅਸ਼ੀਰਵਾਦ ਲੈਣ ਆਏ ਆ ਹਰ ਇੱਕ ਬੰਦਾ ਆਉਂਦਾ ਆਪਣੇ ਕੈਰੀਅਰ ਦੀ ਕੋਈ ਸ਼ੁਰੂਆਤ ਕਰਨ ਆਉਂਦਾ ਕੋਈ ਅਸ਼ੀਰਵਾਦ ਲੈਣ ਆਉਂਦਾ ਕਿਸੇ ਵੀ ਤਰ੍ਹਾਂ ਦਾ ਕੈਰੀਅਰ ਉਹਦੇ ਅਸ਼ੀਰਵਾਦ ਲੈਣ ਆਉਂਦਾ ਇਸ ਕਰਕੇ ਅ ਗੁਰੂ ਮਹਾਰਾਜ ਦੇ ਅਸ਼ੀਰਵਾਦ ਤੋਂ ਬਿਨਾ ਕੋਈ ਕੰਮ ਆਪਾਂ ਆਪਣੇ ਘਰ 'ਚ ਵੀ ਨਹੀਂ ਕਰਦੇ ਹੈਗੇ ਤੇ ਇਸ ਕਰਕੇ ਇਹ ਜਿਹੜਾ ਹੁਣ ਅਸੀਂ ਆਪਣਾ ਕੰਮ ਸ਼ੁਰੂ ਕਰਨ ਲੱਗੇ ਆ ਫਾਦਰ ਸਾਹਿਬ ਤੋਂ ਬਾਅਦ ਤੇ ਅਸੀਂ ਬਸ ਗੁਰੂ ਮਹਾਰਾਜ ਦੀ ਰਹਿਮਤ ਤੇ ਕਿਰਪਾ ਉਹਨਾਂ ਦੇ ਅ ਅਸ਼ੀਰਵਾਦ ਨਾਲ ਸ਼ੁਰੂ ਕਰਨ ਆਏ ਆ ਉਨੇ ਨੂੰ ਥਾਪੜਾ ਮਿਲ ਜੇ ਕਿ ਸੰਗਤ ਬਣ ਕੇ ਆਏ